ਇਹ ਕਹਾਣੀ ਉਸ ਵੇਲੇ ਦੀ ਹੈ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਇਆ ਕਰਦਾ ਸੀ। ਮਹਾਰਾਜਾ ਰਣਜੀਤ ਸਿੰਘ ਸੈਰ ਕਰਦੇ ਹੋਏ ਆਪਣੇ ਸੈਨਿਕਾਂ ਨਾਲ ਇੱਕ ਜੰਗਲ ਦੇ ਵਿੱਚੋਂ ਨਿਕਲਦੇ ਨੇ, ਜਿੱਥੇ ਉਹ ਕੀ ਦੇਖਦੇ ਨੇ, ਇੱਕ ਬਜ਼ੁਰਗ ਔਰਤ ਪੱਥਰ ਮਾਰ ਕੇ ਫਲ ਤੋੜ ਰਹੀ ਹੈ ਤੇ ਉਹ ਪੱਥਰ ਆ ਕੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਮੱਥੇ ਵਿੱਚ ਲੱਗਦਾ ਹੈ ਤੇ ਮਹਾਰਾਜਾ ਰਣਜੀਤ ਸਿੰਘ ਖੂਨੋ ਖੂਨ ਹੋ ਜਾਂਦੇ ਨੇ। ਸੈਨਿਕ ਇੱਕਦਮ ਭੜਕ ਉੱਠਦੇ ਨੇ ਤੇ ਉਸ ਬਜ਼ੁਰਗ ਔਰਤ ਨੂੰ ਉੱਥੋਂ ਫੜ ਲੈਂਦੇ ਨੇ, ਮਹਾਰਾਜਾ ਰਣਜੀਤ ਸਿੰਘ ਦੇ ਕੋਲ ਖੜ੍ਹਾ ਦਿੰਦੇ ਨੇ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਕਹਿੰਦੇ ਨੇ ਕਿ ਮਹਾਰਾਜਾ ਜੀ, ਇਹ ਤੁਹਾਡੇ ਗੁਨਾਹਗਾਰ ਨੇ। ਮਹਾਰਾਜਾ ਰਣਜੀਤ ਸਿੰਘ ਖੂਨੋ ਖੂਨ ਹੋਏ ਕਹਿੰਦੇ ਨੇ ਕਿ ਨਹੀਂ, ਇਹ ਮੇਰੇ ਗੁਨਾਹਗਾਰ ਨਹੀਂ ਹਨ। ਕਿਉਂ? ਕਿਉਂ? ਕਿਹੜੀ ਗੱਲ ਤੋਂ? ਇਹ ਪੱਥਰ ਨਾਲ ਫਲ ਤੋੜ ਰਹੀ ਹੈ। ਤੇ ਉਸ ਨੂੰ ਪੁੱਛਿਆ, ਤੁਸੀਂ ਫਲ ਕਿਉਂ ਤੋੜ ਰਹੇ ਹੋ? ਉਸਨੇ ਕਿਹਾ ਕਿ ਮੇਰਾ ਬੱਚਾ ਭੁੱਖਾ ਹੈ ਤੇ ਮੈਂ ਫਲ ਇਸ ਲਈ ਤੋੜ ਰਹੀ ਹਾਂ। ਮਹਾਰਾਜਾ ਰਣਜੀਤ ਸਿੰਘ ਮੁਸਕਰਾਏ ਤੇ ਕਿਹਾ, ਕੋਈ ਗੱਲ ਨਹੀਂ, ਜਦੋਂ ਪੱਥਰ ਨਾਲ ਫਲਾਂ ਨੂੰ ਤੋੜਿਆ ਜਾਂਦਾ ਹੈ ਤਾਂ ਉਹ ਕੁਛ ਨਹੀਂ ਕਹਿੰਦੇ ਤੇ ਮੈਂ ਇੱਕ ਇਨਸਾਨ ਹਾਂ। ਆਪਣੀ ਦਿਲ ਦਲੇਰੀ ਨਾਲ ਉਹਨਾਂ ਨੇ ਉਸ ਔਰਤ ਦਾ ਨਿੱਘੇ ਅੱਖਾਂ ਨਾਲ ਸਵਾਗਤ ਕੀਤਾ ਤੇ ਉਹਨੂੰ ਫਲਾਂ ਦੇ ਬਦਲੇ ਫੁੱਲ ਭੇਟ ਕੀਤੇ ਤੇ ਧਨ ਨਾਲ ਉਹਨਾਂ ਦੀ ਝੋਲੀਆਂ ਭਰ ਦਿੱਤੀਆਂ। ਇਹ ਸੀ ਮਹਾਰਾਜਾ ਰਣਜੀਤ ਸਿੰਘ, ਦਿਲ ਦਲੇਰ ਤੇ ਬਹੁਤ ਹੀ ਮਹਾਨ ਸ਼ਖਸੀਅਤ ਮਹਾਰਾਜਾ ਰਣਜੀਤ ਸਿੰਘ ਦੀ ਕਹਾਣੀ।